ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਚਉ ਬੋਲੇ, ਉਸ ਦਾ ਅੱਠ ਨੰਬਰ ਜਿਹੜਾ ਹੈ ਛੰਦ ਜਿਹੜਾ ਸਾਂਝਾ ਕਰੀਏ। ਸਤਿਗੁਰੂ ਜੀ ਇਸ ਪਾਵਨ ਬਚਨ ਦੇ ਵਿੱਚ ਸਾਨੂੰ ਕਿਆ ਸੋਝੀ ਦਿੰਦੇ ਨੇ, ਆਓ ਵਿਚਾਰ ਕਰੀਏ। ਸਭ ਤੋਂ ਪਹਿਲਾਂ ਇਸ ਪਾਵਨ ਵਚਨ ਜੋ ਸਤਿਗੁਰੂ ਜੀ ਦਾ, ਇਹਦਾ ਪਾਠ ਉਚਾਰਨ ਕਿਵੇਂ ਕਰਨਾ ਹੈ, ਆਓ ਪਾਠ ਦਾ ਉਚਾਰਨ ਕਰੀਏ। ਜਾ ਕਉ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹੇ, ਨਾਨਕ ਬਿਰਹੀ ਬ੍ਰਹਮ ਕੇ ਆਨ ਨ ਕਤਹੂ ਜਾਹੇ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੋ ਹੁਣ ਆਓ ਸੰਖੇਪ ਰੂਪ ਦੇ ਵਿੱਚ ਥੋੜੀ ਵਿਚਾਰ ਕਰ ਲੈਂਦੇ ਹਾਂ। ਜਾ ਕਉ, ਕੋ ਦਾ ਅਰਥ ਹੁੰਦਾ ਦਾ, ਜਿਸ ਦਾ, ਸੁਆਓ ਅਰਥ ਹੁੰਦਾ ਸਵਾਰਥ, ਚਿਤਵ ਜਿਹੜਾ ਸ਼ਬਦ ਹੈ, ਚਿਤਵਣਾ ਚੇਤੇ ਵਿੱਚ ਰੱਖਣਾ, ਇਹਦਾ ਅਰਥ ਜਿਹੜਾ ਹੈ ਉਹ ਯਾਦ ਵਿਦਵਾਨਾਂ ਨੇ ਕੀਤਾ ਹੈ। ਜਾ ਕੋ ਪ੍ਰੇਮ ਸੁਆਓ ਹੈ, ਜਿਨ੍ਹਾਂ ਦਾ ਸਵਾਰਥ, ਜੀਵਨ ਦਾ ਮਨੋਰਥ ਪਰਮਾਤਮਾ ਦਾ ਪਿਆਰ ਹੈ। ਚਰਨ ਚੇਤਵ ਮਨ ਮਾਹੇ, ਤੇ ਉਹ ਪ੍ਰਭੂ ਦੀ ਜਿਹੜੇ ਚਰਨ ਹੈ ਉਹਨਾਂ ਨੂੰ ਚੇਤੇ ਰੱਖਦੇ ਆਪਣੇ ਮਨ ਵਿੱਚ, ਭਾਵ ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਭੂ ਦੀ ਯਾਦ ਹੈ, ਗੁਰੂ ਦਾ ਸ਼ਬਦ ਜਿਨ੍ਹਾਂ ਦੇ ਮਨ ਵਿੱਚ ਵਸਿਆ ਹੋਇਆ ਹੈ। ਨਾਨਕ, ਹੇ ਨਾਨਕ, ਬਿਰਹੀ ਬ੍ਰਹਮ ਕੇ, ਬਿਰਹੀ ਦਾ ਅਰਥ ਹੁੰਦਾ ਜੋ ਵਿਛੜੇ ਔਰ ਸਮਝ ਆ ਗਈ ਫਿਰ ਪਿਆਰ ਪੈ ਗਿਆ, ਤੋ ਬਿਰਹੀ ਦਾ ਅਰਥ ਹੁੰਦਾ ਪ੍ਰੇਮੀ। ਨਾਨਕ ਬਿਰਹੀ ਬ੍ਰਹਮ ਕੇ, ਬ੍ਰਹਮ ਤੋਂ ਕਹਿੰਦੇ ਨੇ ਭਾਵ ਹੁੰਦਾ ਪਰਮਾਤਮਾ, ਪਰਮੇਸ਼ਰ। ਬ੍ਰਹਮ ਪੁਲਿੰਗ ਇੱਕ ਵਚਨ ਹੈ, ਔਂਕੜ ਆਉਣੀ ਚਾਹੀਦੀ ਸੀ, ਪਰ ਕੇ ਸ਼ਬਦ ਜਿਹੜਾ ਸ਼ਬਦ ਹੈ ਉਹ ਸੰਬੰਧਕ ਨਾਲ ਆ ਗਿਆ, ਇਸ ਕਰਕੇ ਬ੍ਰਹਮ ਦੇ ਮੰਮੇ ਨਾਲ ਔਂਕੜ ਨਹੀਂ ਹੈ। ਹੇ ਨਾਨਕ ਬਿਰਹੀ ਬ੍ਰਹਮ ਕੇ, ਉਹ ਮਨੁੱਖ ਜਿਨ੍ਹਾਂ ਦਾ ਇੱਕੋ ਹੀ ਸਵਾਰਥ ਹੈ ਪ੍ਰਭੂ ਦੀ ਯਾਦ ਨੂੰ ਮਨ ਵਿੱਚ ਟਿਕਾ ਕੇ ਰੱਖਣਾ, ਉਹ ਪ੍ਰਮਾਤਮਾ ਪਰਮੇਸ਼ਰ ਦੇ ਆਸ਼ਿਕ ਭਾਵ ਪ੍ਰੇਮੀ ਹਨ। ਉਹ ਮਨੁੱਖ ਜਿਹੜੇ ਨੇ ਆਨ ਨਾ ਕਤਹੂ ਜਾਹੇ, ਆਨ ਭਾਵ ਹੋਰ, ਕਤਹੂ ਮਤਲਬ ਕਿਸੇ ਪਾਸੇ, ਉਹ ਹੋਰ ਪਾਸੇ ਨਹੀਂ ਜਾਂਦੇ, ਕੋਈ ਹੋਰ ਤਰੀਕਾ ਨਹੀਂ ਵਰਤਦੇ ਹੈ, ਨਾ ਕੋਈ ਜਪ ਕਰਦੇ, ਨਾ ਕੋਈ ਤਪ ਸੰਜਮ ਦੇ ਵਿੱਚ ਭਰੋਸਾ ਰੱਖਦੇ। ਜਪ ਕਰਦੇ ਦਾ ਮਤਲਬ ਕੋਈ ਹੋਰ ਤਰ੍ਹਾਂ ਦੇ ਜਪ, ਪਰਮੇਸ਼ਰ ਦਾ ਜਪ ਤਾਂ ਕਰਨਾ ਹੈ, ਹੋਰ ਤਰ੍ਹਾਂ ਦੇ ਕੋਈ ਸੰਜਮ ਰੱਖਣੇ, ਜਿਵੇਂ ਪੁੱਠੇ ਲਟਕਣਾ, ਜਿਵੇਂ ਕਈ ਤਰ੍ਹਾਂ ਦੇ ਬੰਧਨ ਰੱਖਣੇ। ਸਤਿਗੁਰੂ ਕਹਿੰਦੇ ਉਸ ਪਾਸੇ ਉਹ ਕਦੇ ਵੀ ਨਹੀਂ ਜਾਂਦੇ। ਆਨ ਨਾ ਕਤਹੂ ਜਾਹੇ। ਫਿਰ ਕਰਦੇ ਕਿਆ ਏ? ਕਹਿੰਦੇ ਉਹਨਾਂ ਦਾ ਸਵਾਰਥ ਇੱਕੋ ਹੁੰਦਾ, ਪ੍ਰਮਾਤਮਾ ਦਾ ਪ੍ਰੇਮ, ਪਰਮੇਸ਼ਰ ਦਾ ਪਿਆਰ, ਤੋਂ ਪ੍ਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਦੇ, ਤੋਂ ਪ੍ਰਮਾਤਮਾ ਨੂੰ ਗੁਰੂ ਸ਼ਬਦ ਦੇ ਜ਼ਰੀਏ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ। ਤੋਂ ਪ੍ਰਮਾਤਮਾ ਪਰਮੇਸ਼ਰ ਦੇ ਪ੍ਰੇਮੀ ਹੈ, ਉਹ ਪ੍ਰਮਾਤਮਾ ਨਾਲ ਪਿਆਰ ਕਰਨ ਵਾਲੇ ਹਨ। ਸੋ ਸਤਿਗੁਰ ਸਮਝਾਉਂਦੇ ਨੇ ਭਾਈ ਹੋਰ ਪਾਸੇ ਕਿਸੇ ਆਨ ਨਾ ਕਤਹੂ ਮਤਲਬ ਹੋਰ ਪਾਸੇ ਕਿਤੇ ਭਟਕਣ ਦੀ ਜ਼ਰੂਰਤ ਨਹੀਂ ਹੈ। ਕਿਆ ਕਰਨਾ ਹੈ? ਸਿਰਫ ਪ੍ਰਮਾਤਮਾ ਦਾ ਪਿਆਰ, ਪਰਮੇਸ਼ਰ ਦਾ ਪਿਆਰ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਬਸ ਜਿਵੇਂ ਆਪ ਸਾਨੂੰ ਜੋ ਦੁਨੀਆ ਦੀ ਵਸਤੂ ਪਿਆਰੀ ਲੱਗਦੀ ਉਹਨੂੰ ਪਿਆਰ ਕਰਦੇ ਨਾ, ਉਹ ਤੋਂ ਕਿਤੇ ਵੱਧ ਕੇ ਫਿਰ ਪਰਮਾਤਮਾ ਨਾਲ ਪਿਆਰ ਕਰਨਾ ਹੈ, ਰੱਬ ਨੂੰ ਯਾਦ ਕਰਨਾ ਹੈ। ਸੋ ਇਸ ਪਾਵਨ ਛੰਦ ਦੇ ਵਿੱਚ ਸਤਿਗੁਰ ਸਾਨੂੰ ਇਹ ਸੋਝੀ ਦਿੰਦੇ ਨੇ ਕਿ ਜਿਹੜੇ ਪਰਮਾਤਮਾ ਦੇ ਪ੍ਰੇਮੀ ਨੇ ਉਹ ਹੋਰ ਕਿਸੇ ਪਾਸੇ ਵੱਲ ਨਹੀਂ ਭੱਜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।